ਮੈਂ ਰਿਟਾਇਰਡ ਬ੍ਰਿਗੇਡੀਅਰ ਜੀ ਐਸ ਕਾਹਲੋਂ, ਗੁਰਦਾਸਪੁਰ। ਅਸੀਂ ਅੱਜ ਡਿਸਟ੍ਰਿਕਟ ਗੁਰਦਾਸਪੁਰ ਦੇ ਐਕਸ ਸਰਵਿਸਮੈਨ ਔਰ ਐਕਸ ਜੀਓਜੀਜ਼ ਦੀ ਮੀਟਿੰਗ ਕੀਤੀ ਹੈ ਤਾਂ ਕਿ ਸਾਨੂੰ ਜਿਹੜੀਆਂ ਦਰਪੇਸ਼ ਮੁਸ਼ਕਲਾਂ ਨੇ, ਉਹਨਾਂ ਦੇ ਬਾਰੇ ਚ ਵਿਚਾਰ ਕਰ ਸਕੀਏ। ਅਸੀਂ ਫੈਸਲਾ ਲਿਆ ਹੈ ਕਿ ਅਸੀਂ ਇੱਕ ਆਪਣੀ ਐਸੋਸੀਏਸ਼ਨ ਜਾਂ ਯੂਨੀਅਨ ਬਣਾਵਾਂਗੇ ਤਾਂ ਕਿ ਅਸੀਂ ਸੰਯੁਕਤ ਤਰੀਕੇ ਨਾਲ ਇਕੱਠੇ ਹੋ ਕੇ ਆਪਣੀਆਂ ਜੋ ਮੁਸ਼ਕਲਾਂ ਨੇ, ਉਹਨਾਂ ਦਾ ਸਮਾਧਾਨ ਕਰ ਸਕੀਏ। ਦੂਸਰਾ ਅੱਜ ਦੀ ਮੀਟਿੰਗ ਦਾ ਉਦੇਸ਼ ਹੈ ਕਿ ਜਿਹੜੀਆਂ ਆਉਣ ਵਾਲੀਆਂ ਇਲੈਕਸ਼ਨਸ ਨੇ, ਇੱਕ ਜੂਨ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ, ਉਹਦੇ ਵਿੱਚ ਸਾਨੂੰ ਕਿਸ ਪਾਰਟੀ ਦੀ ਮਦਦ ਕਰਨੀ ਚਾਹੀਦੀ ਹੈ। ਉਹਦੇ ਵਿੱਚ ਅਸੀਂ ਬੜੇ ਡਿਟੇਲ ਦੇ ਵਿੱਚ ਵਿਚਾਰ ਕੀਤਾ ਹੈ ਕਿ ਕਿਹੜੀਆਂ ਪਾਰਟੀਆਂ ਨੇ ਐਕਸ ਸਰਵਿਸਮੈਨ ਦੀਆਂ ਮੁਸ਼ਕਲਾਂ ਵਾਸ- ਵਾਸਤੇ ਕੀ ਕੁਝ ਕੀਤਾ ਕੀਤਾ ਜਾਂ ਨਹੀਂ ਕੀਤਾ, ਜਾਂ ਉਹਨਾਂ ਦੇ ਮੈਨੀਫੈਸਟੋ ਦੇ ਵਿੱਚ ਐਕਸ ਸਰਵਿਸਮੈਨ ਦੇ ਪ੍ਰਤੀ ਕੀ ਉਹਨਾਂ ਦਾ ਰਵੱਈਆ ਹੈ ਔਰ ਕਿਸ ਤਰੀਕੇ ਦੇ ਨਾਲ ਜਿਹੜੇ ਸਾਡੇ ਲੋਕਲ ਲੀਡਰ ਨੇ, ਉਹ ਐਕਸ ਫੌਜੀਆਂ ਦੇ ਨਾਲ ਪੇਸ਼ ਆ ਰਹੇ ਨੇ, ਉਹਦਾ ਵਿਚਾਰ ਚੱਲ ਰਿਹਾ ਹੈ। ਔਰ ਜੋ ਵੀ ਸਰਬਸੰਮਤੀ ਨਾਲ ਫੈਸਲਾ ਹੁੰਦਾ, ਅਸੀਂ ਇਕੱਠੇ ਹੋ ਕੇ ਉਸ ਪਾਰਟੀ ਦੀ ਮਦਦ ਕਰਾਂਗੇ। ਇਹਦੇ ਵਿੱਚ ਮੈਂ ਦੱਸ ਦੇਣਾ ਚਾਹੁੰਦਾ ਕਿ ਸਾਡੇ ਜਿੰਨੇ ਵੀ ਐਕਸ ਸਰਵਿਸਮੈਨ ਨੇ, ਉਹ ਸਿਰਫ ਇੱਕ ਵੋਟ ਨਹੀਂ ਹੈ। ਅਸੀਂ ਸਾਰੇ ਫੈਮਿਲੀ ਹੈਡਸ ਹਾਂ। ਸਾਡੇ ਨਾਲ ਸਾਡੇ ਪਰਿਵਾਰ ਨੇ, ਸਾਡੇ ਬੇਟੇ ਬੇਟੀਆਂ ਨੇ, ਸਾਡੇ ਗ੍ਰੈਂਡ ਚਿਲਡਰਨ ਨੇ ਔਰ ਰਿਸ਼ਤੇਦਾਰ ਨੇ, ਸੰਬੰਧੀ ਨੇ। ਔਰ ਐਕਸ ਸਰਵਿਸਮੈਨ ਜਿਹੜਾ ਹੈ, ਉਹ ਬਾਈ ਵਰਚੂ ਆਪਣੇ ਲੀਡਰਸ਼ਿਪ ਕੁਆਲਿਟੀ ਦੇ ਤੌਰ ਤੇ ਉਹ ਲੀਡਰ ਹੈ। ਉਹ ਆਪਣੇ ਪਰਿਵਾਰ ਦਾ ਵੀ ਲੀਡਰ ਹੈ, ਆਪਣੇ ਆਂਢ ਗੁਆਂਢ ਦਾ, ਆਪਣੇ ਸਮਾਜ ਦਾ ਵੀ ਲੀਡਰ ਹੈ। ਸੋ ਅਸੀਂ ਜਦੋਂ ਇਹ ਫੈਸਲਾ ਕਰਦੇ ਹਾਂ ਤੇ ਇੱਕ ਬੜੇ ਛੋਟੇ ਜਿਹੇ ਐਸਟੀਮੇਟ ਦੇ ਹਿਸਾਬ ਦੇ ਨਾਲ ਜੇ ਦੇਖਿਆ ਜਾਏ ਤੇ ਇੱਕ ਸਰਵਿਸਮੈਨ ਦੇ ਪਿੱਛੇ ਦਸ ਤੋਂ ਪੰਦਰਾਂ ਵੋਟਾਂ ਨੇ। ਸੋ ਜੇ ਮੇਰੇ ਕੋਲ ਇਸ ਵੇਲੇ ਇੱਥੇ ਤਕਰੀਬਨ ਡੇਢ ਸੌ ਐਕਸ ਸਰਵਿਸਮੈਨ ਇਕੱਠਾ ਹੋਇਆ ਤੇ ਹਰ ਇੱਕ ਐਕਸ ਸਰਵਿਸਮੈਨ ਦੀ ਤੁਸੀਂ ਦਸ ਵੋਟਾਂ ਗਿਣ ਸਕਦੇ ਹੋ, ਤੇ ਇਹ ਸਾਡਾ ਵੋਟ ਬੈਂਕ ਹੈ। ਬਹੁਤ ਸਾਰੇ ਸਾਡੇ ਐਕਸ ਸਰਵਿਸਮੈਨ ਅੱਜ ਆ ਨਹੀਂ ਸਕੇ ਕਿਉਂਕਿ ਗਰਮੀ ਹੈ ਔਰ ਰੁਝੇਵੇਂ ਨੇ, ਕੁਝ ਫਸਲ ਅਜੇ ਖੜੀ ਹੈ, ਕੁਝ ਮੰਡੀਆਂ ਦੇ ਵਿੱਚ ਲੋਕੀ ਜਾ ਰਹੇ ਨੇ ਤੇ ਇਸ ਕਰਕੇ ਪੂਰੇ ਨਹੀਂ ਆ ਸਕੇ। ਲੇਕਿਨ ਜਿਹੜਾ ਸਾਡਾ ਅੱਜ ਦਾ ਜੋ ਵੀ ਫੈਸਲਾ ਹੈ, ਉਹ ਅਸੀਂ ਕਨਵੇ ਕਰ ਦਿਆਂਗੇ ਔਰ ਸਾਡੇ ਸ- ਜਿੰਨੇ ਵੀ ਐਕਸ ਸਰਵਿਸਮੈਨ ਨੇ, ਉਹ ਇਕਜੁੱਟ ਹੋ ਕੇ, ਇਕਮੁੱਠ ਹੋ ਕੇ ਜਿਹੜੇ ਵੀ ਕੈਂਡੀਡੇਟ ਨੂੰ ਸਪੋਰਟ ਕਰਨਾ, ਪੂਰੇ ਜੋਸ਼ ਦੇ ਨਾਲ ਅਸੀਂ ਸਪੋਰਟ ਕਰਾਂਗੇ।
ਮੈਂ ਕਰਨਲ ਅਮਰਜੀਤ ਸਿੰਘ ਭੁੱਲਰ, ਸਾਬਕਾ ਡਿਪਟੀ ਡਾਇਰੈਕਟਰ ਸੈਨਿਕ ਵੈਲਫੇਅਰ ਔਰ ਜੀ ਓ ਜੀ ਤਹਿਸੀਲ ਹੈੱਡ ਗੁਰਦਾਸਪੁਰ। ਤੁਹਾਨੂੰ ਬੜੇ ਵਿਸਤਾਰ ਨਾਲ ਬ੍ਰਿਗੇਡੀਅਰ ਕਾਹਲੋਂ ਸਾਹਿਬ ਨੇ, ਕਰਨਲ ਕਾਹਲੋਂ ਸਾਹਿਬ ਨੇ ਸਾਡਾ ਜੋ ਵੀ ਮੁੱਦਾ ਹੈਗਾ ਦੱਸਤਾ। ਇਸ ਸੰਗਠਨ ਨੂੰ ਅਸੀਂ ਤਿਆਰ ਕਰਨ ਲਈ ਕਿਉਂ ਸੋਚਿਆ ਗਿਆ ਇਸ ਚੀਜ਼ ਦੇ ਬਾਰੇ? ਮੈਂ ਪੰਜ ਛੇ ਸਾਲ ਡਿਪਟੀ ਡਾਇਰੈਕਟਰ ਰਿਹਾ ਸੈਨਿਕ ਵੈਲਫੇਅਰ 'ਚ। ਕੈਪਟਨ ਅਮਰਿੰਦਰ ਸਿੰਘ ਸਾਹਿਬ ਦੇ ਟਾਈਮ ਤੇ ਸਾਡੀਆਂ ਸੌ ਪਰਸੈਂਟ ਵੈਕੈਂਸੀਜ਼ ਜਿਹੜੀਆਂ ਸੀਗੀਆਂ ਸੈਨਿਕ ਵੈਲਫੇਅਰ ਅਫਸਰਾਂ ਦੀਆਂ, ਥੱਲੇ ਸਬਾਰਡੀਨੇਟ ਸਟਾਫ ਦੀਆਂ, ਪੂਰੀਆਂ ਭਰੀਆਂ ਗਈਆਂ ਸੀ ਔਰ ਬਹੁਤ ਸੋਹਣਾ ਕੰਮ ਚੱਲ ਰਿਹਾ ਸੀਗਾ। ਬੜੇ ਸੋਹਣੇ ਤਰੀਕੇ ਨਾਲ ਜਿੰਨੇ ਵੀ ਸਾਬਕਾ ਫੌਜੀ, ਬਜ਼ੁਰਗ, ਵਿਧਵਾਵਾਂ ਦਫ਼ਤਰ ਚ ਆਉਂਦੀਆਂ ਸੀ, ਉਹਨਾਂ ਦਾ ਕੰਮ ਸੋਹਣੇ ਤਰੀਕੇ ਨਾਲ ਕੀਤਾ ਜਾਂਦਾ ਸੀ। ਅੱਜ ਦੇਖਿਆ ਜਾਏ, ਕਈਆਂ ਜ਼ਿਲ੍ਹਿਆਂ ਦੇ ਵਿੱਚ, ਪੂਰੇ ਪੰਜਾਬ ਵਿੱਚ ਤਿੰਨ ਜਾਂ ਚਾਰ ਆਫੀਸਰ ਨੇ ਜਿਹੜੇ ਸੱਤ ਸੱਤ ਅੱਠ ਅੱਠ ਜ਼ਿਲ੍ਹੇ ਨੂੰ ਦੇ ਰਹੇ ਨੇ। ਦਫ਼ਤਰਾਂ ਦੇ ਵਿੱਚ ਸਟਾਫ ਹੈ ਨਹੀਂ। ਵੀਰ ਨਾਰੀਆਂ, ਬਜ਼ੁਰਗ ਬਜ਼ੁਰਗ ਔਰਤਾਂ, ਵਿਧਵਾਵਾਂ ਦਫ਼ਤਰਾਂ ਉੱਤਰਾਂ ਧੱਕੇ ਖਾ ਕੇ ਚਲੀ ਜਾਂਦੀਆਂ ਨੇ। ਸਭ ਤੋਂ ਪਹਿਲਾਂ ਜਿਹੜੀ ਇਹੀ ਗੱਲ ਬਹੁਤ ਦੁਖੀ ਹਿਰਦੇ ਨਾਲ ਮਹਿਸੂਸ ਕੀਤੀ ਕਿ ਇਹਨਾਂ ਦੀ ਕੋਈ ਉੱਥੇ ਸੁਣਵਾਈ ਨਹੀਂ ਹੋ ਰਹੀ। ਇਸੇ ਤਰ੍ਹਾਂ ਹੀ ਅਸੀਂ ਜਦੋਂ ਜੀਓ ਦੀ ਵਿੱਚ ਆਪਣੀ ਇਹ ਡਿਊਟੀਆਂ ਕਰ ਰਹੇ ਸੀ, ਉੱਥੇ ਬੜੀਆਂ ਹੀ ਕਮਜ਼ੋਰੀਆਂ ਦੇਖੀਆਂ, ਜਿਹਦੇ ਸਾਬਕਾ ਫੌਜੀ ਨਹੀਂ, ਬਾਕੀ ਸਿਵਲੀਅਨ ਦੀਆਂ, ਦੂਜੇ ਲੋਕਾਂ ਦੀਆਂ, ਕਾਫੀ ਅੱਛੇ ਤਰੀਕੇ ਨਾਲ ਉਹਨਾਂ ਨੂੰ ਦੂਰ ਕੀਤਾ। ਇਹ ਸੰਗਠਨ ਬਣਾਉਣ ਦਾ ਸਾਡਾ ਮਤਲਬ ਇਹ ਹੈ ਕਿ ਅੱਜ ਦੀ ਤਰੀਕ ਵਿੱਚ ਅਸੀਂ ਮਹਿਸੂਸ ਕੀਤਾ ਕਿ ਸਾਡੇ ਸਾਬਕਾ ਫੌਜੀਆਂ ਦੀ ਜਿਹੜੀਆਂ ਮੁਸ਼ਕਲਾਂ ਨੇ ਜਾਂ ਡੇ ਟੂ ਡੇ ਉਹਨਾਂ ਦੇ ਕੰਮ ਨੇ ਦਫ਼ਤਰਾਂ ਵਿੱਚ, ਕਚਹਿਰੀਆਂ ਵਿੱਚ, ਕਿਤੇ ਵੀ, ਉਹ ਠੀਕ ਤਰੀਕੇ ਨਾਲ ਨਹੀਂ ਹੋ ਰਹੇ। ਅਸੀਂ ਇੱਕ ਸੰਗਠਨ ਤਿਆਰ ਕਰਕੇ, ਇੱਕ ਗਰੁੱਪ ਤਿਆਰ ਕਰਕੇ, ਸੁਸਾਇਟੀ ਤਿਆਰ ਕਰਕੇ ਇੱਕ ਐਲਾਨ ਕਰਾਂਗੇ ਔਰ ਇੱਥੇ ਇੱਕ ਹੈੱਡਕੁਆਟਰ ਖੋਲਾਂਗੇ, ਜਿਹੜਾ ਫਿਲਹਾਲ ਬ੍ਰਿਗੇਡੀਅਰ ਸਾਹਿਬ ਦੇ ਇੱਥੇ ਖੋਲ੍ਹਿਆ ਜਾਏਗਾ। ਕੋਈ ਵੀ ਸਾਡਾ ਸਾਬਕਾ ਫੌਜੀ, ਜਿਹੜੀ ਕੋਈ ਮੁਸ਼ਕਲ ਹੋਏਗੀ, ਉਹ ਆਪਣਾ ਦੁੱਖ ਤਕਲੀਫ ਸਾਡੇ ਕੋਲ ਦਰਜ ਕਰਵਾ ਸਕਦਾ। ਉਹਦੇ ਨਾਲ ਅਸੀਂ ਉਹਦਾ ਸਾਥ ਦੇਵਾਂਗੇ।
ਮੈਂ ਕਰਨਲ ਦਿਲਬਾਗ ਸਿੰਘ ਕਾਹਲੋਂ, Ex District Deputy Head G O C Gurdaspur. ਜਿਹੜੇ ਅੱਜ ਅਸੀਂ ਇਕੱਠ ਕੀਤਾ, ਮੇਨ ਮੁੱਦਾ ਇਹ ਹੈ ਕਿ ਸਾਡੇ ਜਿੰਨੇ ਵੀ ਰਿਟਾਇਰਡ ਫੌਜੀ ਆ, ਉਹਨਾਂ ਨੂੰ ਕੋਈ ਵੀ ਮੁਸ਼ਕਿਲ ਆਵੇ, ਚਾਹੇ ਕਿਸੇ ਦਫ਼ਤਰ ਦੀ ਆ, ਚਾਹੇ ਸਾਡੇ ਕੋਲ ਵੀਰ ਨਾਰੀ ਜੋ ਹੈ ਉਹਨਾਂ ਨੂੰ ਪ੍ਰੋਬਲਮ ਹੈ, ਉਹਨਾਂ ਦੀ ਪੇ ਅਲਾਉਂਸਸ ਹੈਗੀ ਆ ਜਾਂ ਕੋਈ ਮੈਡੀਕਲ ਹੈਗਾ, ਤੇ ਉਹਨਾਂ ਦੀ ਮਦਦ ਕਰੀਏ। ਜਿਹੜੇ ਸਾਡੇ ਜਵਾਨ ਲੜਾਈ 'ਚ ਜਾਂ ਬਾਰਡਰ ਤੇ ਸ਼ਹੀਦ ਹੋ ਜਾਂਦੇ ਆ, ਅਸੀਂ ਉਹਨਾਂ ਦੀ ਸੇਵਾ ਵਾਸਤੇ ਵੀ ਜਿੱਥੇ ਵੀ ਕਿਤੇ ਸਾਨੂੰ ਕੋਈ ਸੱਦਾ ਆਉਂਦਾ ਵੀ ਠੀਕ ਹੈ, ਉੱਥੇ ਸਾਡਾ ਜਵਾਨ ਕੋਈ ਅਨਫੋਰਚੂਨੇਟ ਸ਼ਹੀਦ ਹੋ ਗਿਆ, ਉਹਨਾਂ ਦੇ ਰੱਖੇ ਦਸਵੇਂ ਤੇ ਜਾਵਾਂਗੇ। ਜੋ ਸਾਡਾ ਆਪਣੇ ਡਿਸਕਸ ਸਾਹਿਬ, ਹੱਜ ਸਾਹਿਬ ਡਿਸਾਈਡ ਕਰਨਗੇ, ਉਹ ਅਸੀਂ ਉਹਨਾਂ ਨੂੰ ਲੈ ਕੇ ਆਵਾਂਗੇ। ਬਾਕੀ ਸਾਰਿਆਂ ਦੀ ਸਲਾਹ ਦੇ ਨਾਲ ਆਪਾਂ ਕੰਟਰੀਬਿਊਟ ਕਰਕੇ ਉਹਦੀ ਮਦਦ ਕਰਾਂਗੇ। ਉਸ ਤੋਂ ਇਲਾਵਾ ਕੋਈ ਵੀ ਉਹਨਾਂ ਦੇ ਕਾਗਜ਼ੀ ਕਾਰਵਾਈ ਜਾਂ ਉਹਨਾਂ ਦੇ ਕੋਈ ਬੱਚੇ ਹੈ, ਉਹਨਾਂ ਨੂੰ ਨੌਕਰੀ ਦਿਵਾਉਣ ਵਾਸਤੇ ਜਾਂ ਉਹਨਾਂ ਦੀ ਕੋਈ ਵੀ ਸੇਵਾ ਜੋ ਹੈ, ਕੋਈ ਫੰਡ ਹੈ ਉਹਨਾਂ ਦੇ ਜੋ ਪੈਨਸ਼ਨ ਲਗਵਾਉਣ ਵਾਸਤੇ, ਸਾਡੀ ਜਿਹੜੀ ਆਰਗੇਨਾਈਜੇਸ਼ਨ ਬਣਾ ਰਹੇ ਹਾਂ, ਉਹਦੀ ਮਦਦ ਕਰੇਗੀ। ਸਾਡੇ ਸਾਰੇ ਜੋ ਜੀ ਓ ਜੀ ਹੈ, ਇਹ ਇਕੱਠੇ ਹੋ ਕੇ ਆਪਣੇ ਸਾਰੇ ਅਜੇ ਵੀ ਉਹ ਕੰਮ ਕਰ ਰਹੇ ਨੇ। ਸਾਡੇ ਇੱਕ ਕੇਸ ਸੀਗਾ ਇੱਥੇ ਡੇਰਾ ਬਾਬਾ ਨਾਨਕ, ਕਿਸੇ ਆਦਮੀ ਨੇ ਅੱਠ ਲੱਖ ਰੁਪਈਆ ਉਹਨਾਂ ਦੇ ਮਾਰ ਲਿਆ ਸੀਗਾ। ਸਾਡੇ ਉਹ ਗਰੁੱਪ ਪੂਰਾ ਡੇਰਾ ਬਾਬਾ ਨਾਨਕ ਤਹਿਸੀਲ ਦਾ ਗਿਆ, ਉਹਨਾਂ ਨੂੰ ਅੱਠ ਲੱਖ ਰੁਪਈਆ ਵਾਪਸ ਕਰਾਇਆ। ਉਹ ਜਿਹੜਾ ਆਦਮੀ ਸੀ, ਉਹ ਸੰਗਰੂਰ ਦਾ ਸੀਗਾ। ਔਰ ਇਸੇ ਤਰ੍ਹਾਂ ਹੀ ਸਾਡਾ ਏਮ ਹੈਗਾ ਵੀ ਇੱਕ ਬਣਾ ਕੇ ਆਰਗੇਨਾਈਜੇਸ਼ਨ ਇਹਨੂੰ ਰਜਿਸਟਰਡ ਕਰਾਵਾਂਗੇ ਕਿ ਰਜਿਸਟਰਡ ਹੋਏਗੀ, ਜਿੱਥੇ ਵੀ ਜਾਵਾਂਗੇ ਆਪਾਂ ਉਹਦੇ ਨਾਲ ਲੋਕਾਂ ਦਾ ਭਲਾ ਕਰਨ ਵਾਸਤੇ, ਲੋਕਾਂ ਦੀ ਸੇਵਾ ਕਰਨ ਵਾਸਤੇ। ਅਸੀਂ ਜਿਵੇਂ ਪਹਿਲਾਂ ਸੇਵਾ ਕਰਦੇ ਜੀ ਓ ਜੀ ਪਿੰਡਾਂ ਵਿੱਚ, ਜੇ ਇਹ ਮੈਨੂੰ ਯਾਦ ਆ, ਇੱਕ ਗਰੀਬ ਨੂੰ ਦੋ ਬੋਰੀਆਂ ਕਣਕ ਮਿਲਦੀ ਸੀ, ਨੋਦਿਆਂ ਦੇ ਹਿਸਾਬ ਨਾਲ ਸੱਤ ਬੋਰੀਆਂ ਕਣਕ ਮਿਲਣੀ ਚਾਹੀਦੀ ਹੈ, ਉਹੀ ਦਵਾਈਆਂ। ਸਾਡੇ ਆਦਮੀ ਗਏ ਨਾ, ਪੁੱਛਿਆ ਕਿਸੇ ਨੇ ਵੀ ਕਿੰਨੀ ਕੁ ਬੋਰੀਆਂ ਮਿਲਦੀ ਤੇ ਦੋ ਬੋਰੀਆਂ ਮਿਲੀਆਂ। ਹੁਣ ਕਿੰਨੀ ਦਵਾਈਆਂ ਨੇ ਤੁਹਾਨੂੰ? ਕਿਹੜਾ ਲਾਲ ਪੱਗਾਂ ਵਾਲਿਆਂ ਨੇ ਤੁਹਾਨੂੰ ਦੋ ਬੋਰੀਆਂ ਦਵਾਈਆਂ। ਅਸੀਂ ਸੇਵਾ ਕਰਦੇ ਸੀ। ਇਹ ਅਨਫੋਰਚੂਨੇਟ ਇਹ ਜੋ ਆਪਣੇ ਚੀਫ ਜਸਟਿਸ ਸਾਹਿਬ ਨੇ ਸਾਨੂੰ ਬਗੈਰ ਸੋਚੇ ਸਮਝੇ ਕਿਸੇ ਕਹਿਣ ਤੇ ਇਹ ਸਾਡੀ ਜਿਹੜੀ ਆਰਗੇਨਾਈਜੇਸ਼ਨ ਨੂੰ ਭੰਗ ਕਰ ਦਿੱਤਾ। ਇਹ ਤੇ ਚਲੋ ਹੁਣ ਤੇ ਇਲੈਕਸ਼ਨ ਐਮਪੀ ਦੀ ਹੈਗੀ ਆ, ਪਰ ਇਹ ਇਲੈਕਸ਼ਨ ਜਿਹੜੀ ਬਾਅਦ ਹੋਣੀ ਹੈ ਸਤਾਈ ਵਿੱਚ ਜਿਹੜੀ ਅਸੈਂਬਲੀ ਦੀ, ਉਹਦੇ 'ਚ ਪਤਾ ਲੱਗੇ ਇਹਨਾਂ ਨੂੰ ਵੀ ਇਹ ਜੋ ਸਾਡੀ ਜੀ ਓ ਜੀ ਕੀ ਕੰਮ ਕਰਦੇ, ਇਹਨਾਂ ਦੀ ਕੀ ਵੋਟ ਹੈਗੀ ਆ ਔਰ ਇਹਨਾਂ ਦੀ ਕੀ ਵਕਤ ਹੈਗੀ ਸਾਬਕਾ ਫੌਜੀਆਂ ਦੀ। Thank you.